ਆਹ ਦੇਖੋ ਵੀ ਸਵੇਰ ਦੇ ਮਾਰਨਿੰਗ ਦੇ 8:15 ਹੋਏ ਆ ਹਜੇ ਇੱਥੇ, ਤੇ ਬੱਦਲ ਇਦਾਂ ਲੱਗਦਾ ਥੱਲੇ ਡਿੱਗ ਪਿਆ ਹੁੰਦਾ ਆ ਕੇ ਸੜਕ ਤੇ। ਦੀਂਹਦਾ ਹੀ ਕੱਖ ਨਹੀਂ ਮੂਹਰੇ। ਮੀਂਹ ਪਈ ਜਾਂਦਾ, ਵਿੱਚ ਤੇਜ਼ ਹੋ ਜਾਂਦਾ, ਕਦੀ ਘਟ ਜਾਂਦਾ, ਕਦੀ ਵੱਧ ਜਾਂਦਾ, ਪਰ ਆ ਬੱਦਲ ਇੱਕਦਮ ਥੱਲੇ ਆ ਗਿਆ ਇੱਕਦਮ। ਤੇ ਕੋਈ ਧੁੰਦ ਵੀ ਨਹੀਂ ਹੈਗੀ, ਵਿੱਚ ਛਿੱਟੀ ਜਿਹੀ ਆ, ਪਾਣੀ ਜਿਹਾ ਜਿੱਦਾਂ ਬਹੁਤ ਮੀਂਹ ਜਿਹਾ ਹੀ ਆ। ਤੇ ਤੁਸੀਂ ਦੇਖ ਲਓ ਬੱਦਲ, ਦੀਂਹਦਾ ਕੱਖ ਨਹੀਂ ਮੂਹਰੇ ਰੋਡ। ਜਦੋਂ ਐਨ ਗੱਡੀਆਂ ਲਾਗੇ ਆ ਜਾਂਦੀਆਂ, ਉਦੋਂ ਪਤਾ ਲੱਗਦਾ ਵੀ ਮੂਹਰੇ ਕੁਛ ਆਉਂਦਾ ਆ। ਆਹ ਦੇਖ ਲਓ ਮੀਂਹ ਹੁਣ ਕੜਾਕਾ ਮੀਂਹ ਦਾ ਹੁੰਦਾ, ਕਿਣੇ ਡਿੱਗਦੇ ਆ ਮੋਟੇ ਮੋਟੇ ਤੇ ਮੂਹਰੇ ਕੱਖ ਨਹੀਂ ਦੀਂਹਦਾ ਦੂਹਦਾ ਹੈਗਾ।